ਪਾਰਟੀ ਜਿੰਦਾਬਾਦ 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 ਭੋਜਨ ਸਮਾਜ ਪਾਰਟੀ ਜਿੰਦਾਬਾਦ ਜਿੰਦਾਬਾਦ ਇੱਕ ਜਿੰਦਾਬਾਦ ਸਰਬਾਨੰਮੇ ਡੀਐਸਪੀ ਮਦਾਨ ਮੇ ਮਨਰੇਗਾ ਵਰਕਰਾਂ ਦੇ ਸਨਮਾਨ ਮੇ ਡੀਐਸਪੀ ਮਦਾਨ ਮੇ ਭੋਜਨ ਸਮਾਜ ਪਾਰਟੀ ਜਿੰਦਾਬਾਦ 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 ਜੀ ਸਿੰਘ ਅਬਦਾਲ ਜ਼ਿਲ੍ਹਾ ਇੰਚਾਰਜ ਭੋਜਨ ਸਮਾਜ ਪਾਰਟੀ ਅਮਰ ਸਰ ਅੱਜ ਅਸੀਂ ਡੀ ਸਾਹਿਬ ਦੇ ਇੱਤੇ ਮੰਗ ਪੱਤਰ ਦੇਣ ਆਏ ਸੀ ਜਿਹੜਾ ਮਨਰੇਗਾ ਸਕੀਮ ਦੇ ਵਿੱਚ ਜਿਹੜਾ ਇਹਨਾਂ ਬਦਲਾਅ ਲੈ ਜਾਂਦਾ ਨਵਾਂ ਕਾਨੂੰਨ ਲੈ ਕੇ ਆਇਆ ਤੇ ਇਹ ਕਾਨੂੰਨ ਦਾ ਸਭੋਜਨ ਸਮਾਜ ਪਾਰਟੀ ਸਮੂੱਚੇ ਭਾਰਤ ਦੇ ਵਿੱਚ ਵਿਰੋਧ ਕਰਦੀ ਆ ਉਹਦੇ ਤਹਿਤ ਹੀ ਪੰਜਾਬ ਦੇ ਵਿੱਚ ਅੱਜ ਅਮਰਸਰ ਦੀ ਸਾਡੀ ਪੂਰੀ ਸਮੂੱਚੀ ਟੀਮ ਉਹਨਾਂ ਵੱਲੋਂ ਅੱਜ ਮੰਗ ਪੱਤਰ ਦਿੱਤਾ ਗਿਆ ਇਹੜਾ ਕਾਨੂੰਨ ਆ ਇਹਨੂੰ ਅਸੀਂ ਕਦੇ ਵੀ ਨਹੀਂ ਮੰਨਦੇ ਅਸੀਂ ਚਾਹੁੰਦੇ ਜਿਹੜੀ ਮਨਰੀਗਾ ਸਕੀਮ ਪਹਿਲਾਂ ਸੀ ਉਹਦੇ ਵਿੱਚ ਹੀ ਜੜਾ ਵਾ ਬਦਲਾ ਲਿਆ ਕੇ ਉਹ ਕਾਨੂੰਨ ਲਿਆਂਦਾ ਜਾਵੇ ਜੈ ਪੀਮ ਜੈ ਪਾਤ ਸਰ ਤਾਂ ਲੱਗਦਾ ਨਹੀਂ ਇਹਦੇ ਨਾਲ ਗਰੀਬ ਮਾਰ ਜਾਰੀ ਹੋਏਗੀ ਨਹੀਂ ਹੋਤਾ ਹੋਏਗੀ ਵੈਸੇ ਪਹਿਲਾਂ ਵੀ ਜਿਹੜਾ ਵਾ ਦੇਸ਼ ਦੇ ਵਿੱਚ ਜਿਹੜਾ ਪੜਿਆ ਲਿਖਿਆ ਵਰਗ ਆਨ ਨੂੰ ਤੁਹਾਨੂੰ ਪਤਾ ਰੁਜ਼ਗਾਰ ਤੇ ਮਿਲਦਾ ਨਹੀਂ ਤੇ ਜਿਹੜੇ ਮਾੜਾ ਮੋਟਾ ਜਿਹੜਾ ਰੁਜ਼ਗਾਰ ਮਿਲਦਾ ਹੀ ਉਹ ਵੀ ਖੋਇਆ ਜਾਏਗਾ ਇਹਦੇ ਨਾਲ ਇਸ ਦਾ ਵਿਰੋਧ ਸਰਕਾਰ ਵੀ ਕਰ ਰਹੀ ਪੂਰੇ ਪੰਜਾਬ ਪਰ ਦਰਸ਼ਕੋ ਲੱਗਦਾ ਕਿ ਕੈਨਸਲ ਹੋਏ ਸਰ ਜਦੋਂ ਜਿੱਥੇ ਪਬਲਿਕ ਜ਼ਿਆਦਾ ਖੜ ਜਾਈ ਉੱਥੇ ਫਿਰ ਕਾਨੂੰਨ ਵਾਪਸ ਲੈਣੇ ਪੈਂਦੇ ਆ ਜਿਸ ਤਰ੍ਹਾਂ ਪਹਿਲਾਂ ਵੀ ਭਾਰਤੀ ਜਨਤਾ ਪਾਰਟੀ ਨੇ ਇੱਕ ਐਸੀ ਐਸੀ ਵਰਗ ਦੇ ਖਿਲਾਫ ਇੱਕ ਕਾਨੂੰਨ ਲਿਆਂਦਾ ਸੀ ਇੱਕ ਦਿਨ ਦੇ ਵਿੱਚ ਹੀ ਵਾਪਸ ਕਰਵਾਤਾ ਸੀ ਪਬਲਿਕ ਦੇ ਅੱਗੇ ਸਰਕਾਰਾਂ ਜਿਹੜੀਆਂ ਫੇਲ ਹੁੰਦੀਆਂ ਲੈਸਟ ਅਪ ਕੀ ਹੋਏਗਾ ਜੀ ਇਹ ਨਾ ਹੋਏਗਾ ਜੋ ਪਾਰਟੀ ਹਾਈ ਕਮਾਂਡ ਜੋ ਕਹੇਗਾ ਉਹਦੇ ਉਹਦੇ ਤਹਿਤ ਹੀ ਹੋਏਗਾ ਕਿਸ ਤਰ੍ਹਾਂ ਦਾ ਸੰਘਰਸ਼ ਧਾਰੇ ਪਰ ਚੱਲੀ ਰਹੇਗਾ ਸੰਘਰਸ਼ਪੁਰ ਦੇ ਦੇਸ਼ ਦੇ ਵਿੱਚ ਜਿਸ ਤਰ੍ਹਾਂ ਵੀ ਪਾਰਟੀ ਹਾਈ ਕਮਾਂਡ ਜਿਸ ਤਰ੍ਹਾਂ ਕਹੇਗੀ ਉਸ ਤਰੀਕੇ ਨਾਲ ਹੀ ਹੋ ਜਾਏ ਨਾਮ ਦੱਸ ਕੀ ਜਿਹੜਾ ਮੰਗ ਪੱਤਰ ਦਿੱਤਾ ਹੈ ਜੀ ਇਹ ਸਰਜੀਤ ਸਿੰਘ ਅਬਦਾਲ ਜੀ ਬਹੁਤ ਦਿਨ ਸਮਾਜ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਫਸਰ ਦੇ ਹੱਥੀ ਜੀ ਅੱਜ ਜਿਹੜਾ ਵਾ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਕਿ ਜਿਹੜਾ ਕੇਂਦਰ ਸਰਕਾਰ ਜਿਹੜੀ ਆ ਭਾਜਪਾ ਦੀ ਇਹ ਜੋ ਮਰੇਗਾ ਸਕੀਮ ਲੈ ਕੇ ਆਈ ਆ ਇਹਨੇ ਜਿਹੜਾ ਜੋ ਬਿੱਲ ਬਿੱਲ ਪਾਸ ਕੀਤਾ ਵਾ ਇਹਨੇ ਬਹੁਤ ਦਿਨ ਸਮਾਜ ਪਾਰਟੀ ਪੂਰੇ ਭਾਰਤ ਦੇ ਅੰਦਰ ਪੰਜਾਬ ਦੇ ਅੰਦਰ ਇਹਦਾ ਵਿਰੋਧ ਕਰਦੀ ਆ ਕਿ ਕੋਈ ਗੱਲ ਨਹੀਂ ਇਹਨੂੰ ਵਾਪਸ ਲਿਆ ਜਾਵੇ ਤੇ ਜੋ ਮਜ਼ਦੂਰਾਂ ਨੂੰ ਦੇਣਾ ਚਾਹੀਦਾ ਸੀ ਨਾ ਤਾਂ ਉਹ ਕੇਂਦਰ ਸਰਕਾਰ ਦੇ ਰਹੀ ਆ ਨਾ ਪੰਜਾਬ ਸਰਕਾਰ ਦੇ ਦੇ ਰਹੀ ਆ ਬਹੁਤ ਦਿਨ ਸਮਾਜ ਪਾਰਟੀ ਇਹ ਮੰਗ ਕਰਦੀ ਆ ਤੇ ਮਜ਼ਦੂਰ ਦੀ ਜਿਹੜਾ 300 ਦਿਨ ਦਾ ਕੰਮ ਹੋਣਾ ਚਾਹੀਦਾ ਤਾਂ 700 ਰੁਪਿਆ ਜਿਹੜੀ ਆ ਮਜ਼ਦੂਰ ਦੀ ਦਿਹਾੜੀ ਹੋਣੀ ਚਾਹੀਦੀ ਆ ਤੇ ਆ ਜਿਹੜੇ ਇਹ ਬਿੱਲ ਪਾਸ ਇਹਨਾਂ ਨੇ ਕੀਤਾ ਵਾ ਸਰਕਾਰਾਂ ਨੇ ਇਹ ਬਿੱਲ ਨੂੰ ਜਿਹੜਾ ਵਾ ਤੁਰੰਤ ਇਹਨਾਂ ਨੂੰ ਰੱਦ ਕਰਨਾ ਚਾਹੀਦਾ ਤੇ ਜਿਹੜਾ ਵਾ 700 ਰੁਪਿਆ ਜਿਹੜੀ ਮਜ਼ਦੂਰ ਦੀ ਅਧਿਆੜੀ ਹੋਣੀ ਚਾਹੀਦੀ ਆ ਅਗਲਾ ਸਟੈਪ ਸਾਡੇ ਰਾਸ਼ਟਰੀ ਪ੍ਰਧਾਨ ਭੈਣ ਜੀ ਮਾਇਆਵਤੀ ਜੀ ਸਾਡੇ ਸ਼ੂਬਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਕ੍ਰੀਮਪੁਰੀ ਸਾਹਿਬ ਜੋ ਉਹਨਾਂ ਦੇ ਹੁਕਮ ਦੇ ਮੁਤਾਬਕ ਜੋ ਵੀ ਉਹ ਹੁਕਮ ਕਰਨਗੇ ਉਹਦੇ ਮੁਤਾਬਕ ਬਹੁਤ ਦਿਨ ਸਮਾਜ ਪਾਰਟੀ ਜਿਹੜੀ ਆ ਹਰ ਤਰ੍ਹਾਂ ਦੀ ਗਰੀਬ ਦੀ ਮਜ਼ਦੂਰ ਦੀ ਕਿਸਾਨ ਦੀ ਵਪਾਰੀ ਦੀ ਲੜਾਈ ਲੜਨ ਵਾਸਤੇ 24 ਘੰਟੇ ਤਿਆਰ ਹੈ ਜੀ ਸਰ ਆਪਣਾ ਨਾਮ ਦਾ ਮੈਂ ਨਾ ਥੋੜਾ ਨਾ ਐਡਵੋਕੇਟ ਕੀ ਮੁੱਦਾ ਜਿਹੜਾ ਅੱਜ ਦਾ ਤੁਹਾਨੂੰ ਮਿਲਦਾ ਅੱਜ ਹੀ ਆਪਾਂ ਨਰੇਗਾ ਜਿਹੜਾ ਬਦਲੀ ਨਰੇਗਾ ਕਾਨੂੰਨ ਬਦਲ ਕੇ ਨਾ ਜੀ ਰਾਮ ਜੀ ਕਾਨੂੰਨ ਲਿਆਂਦਾ ਉਹਦੇ ਅਗੇਂਸਟ ਭੈਣ ਜੀ ਸਾਡੀ ਨੈਸ਼ਨਲ ਪ੍ਰੈਜ਼ੀਡੈਂਟ ਭੈਣ ਕੁਮਾਰੀ ਮਾਇਆਵਤੀ ਜੀ ਦੇ ਨਿਸ਼ਾਨਦੇਸ਼ ਅਨਸਾਰ ਅੱਜ ਡੀਸੀ ਸਾਹਿਬ ਨੂੰ ਮੈਮੋਰੰਡਮ ਦਿੱਤਾ ਇਨੂੰ ਵਾਪਸ ਲਿਆ ਸਰਕਾਰਾਂ ਦੇ ਸਮੇਂ ਤੇ ਇਨੇ ਸਾਲਾਂ ਤੋਂ ਨਾਮ ਦੀ ਚੇਂਜ ਹੋਇਆ ਉਹ ਕੋਈ ਹਸਪਤਾਲ ਨਹੀਂ ਹੋਈ ਇਹਨੀਆਂ ਸਰਕਾਰਾਂ ਆਈਆਂ ਐਸੇ ਸਰਕਾਰ ਨੇ ਨਾਮ ਚੇਂਜ ਕੀਤਾ ਕਿ ਲੋਰ ਦੀ ਪੈ ਨਹੀਂ ਸਰ ਨੇਮ ਤੇ ਪਹਿਲਾਂ ਵੀ ਜਿਹੜਾ ਮਹਾਤਮਾ ਗਾਂਧੀ ਦੇ ਨਾਮ ਤੇ ਸੀ ਹੁਣ RAM ਦੇ ਨਾਮ ਤੇ ਆ ਗਿਆ ਪਾਰਸੀਆਂ ਤੇ ਦੂਹਾਂ ਦੀਆਂ ਬਰਾਬਰ ਹੀ ਨੇ ਕੋਈ RAM ਦੇ ਨਾਮ ਤੇ ਆ ਜਾਂਦਾ ਕੋਈ ਮਹਾਤਮਾ ਗਾਂਧੀ ਦੇ ਨਾਮ ਤੇ ਇਹ ਤੇ ਗਰੀਬ ਦੀ ਲੁੱਟ ਹੈ ਕਨਸਟੀਟਿਊਸ਼ਨਲ ਜਿਹੜਾ ਸਟਰਕਚਰ ਹੈ ਉਹਦੇ ਅਗੇਂਸਟ ਕਿਉਂਕਿ ਭਾਰਤ ਦਾ ਸਵਧਾਨ ਸੈਕੂਲਰ ਸਟੇਟ ਹੈ ਕੋਈ ਵੀ ਕਾਨੂੰਨ ਕਿਸੇ ਰਾਜੇ ਦੇ ਜਾਂ ਕਿਸੇ ਬੰਦੇ ਦੇ ਨਾਂ ਤੇ ਹੋਣਾ ਇਹ ਤਾਂ ਕਾਨੂੰਨ ਨਾ ਖਲਵਾੜ ਹੈ ਇਹ ਮਤਲਬ ਇਹ ਵੀ ਪੀ ਲੋਕ ਜਿਹੜੇ ਨੇ ਦਲਿਤ ਸਮਾਜ ਦੇ ਲੋਕ ਕਦੇ ਰਾਮ ਦੇ ਨਾਂ ਤੇ ਕਦੇ ਮਹਾਤਮਾ ਗਾਂਧੀ ਦੇ ਨਾਂ ਤੇ ਇਹ ਐਕਸਪਰਟ ਸਿਆਸਤਵਾਲੇ ਤੱਕਿਆ ਜਾ ਰਿਹਾ ਇਹ ਆਰਐਸਐਸ ਦੀ ਸਕੀਮ ਹੈ ਕਿਉਂਕਿ ਮਹਾਤਮਾ ਗਾਂਧੀ ਵੀ ਆਰਐਸਐਸ ਦਾ ਇਹ ਵੀ ਆਰਐਸਐਸ ਦੇ ਕਿ ਇਹ ਵੋਟਾਂ ਦਾ ਚੱਕਰ ਹੈ ਪਈ ਲੋਕਾਂ ਨੂੰ ਛਦਾਈ ਬਣਾ ਕੇ ਤੇ ਪੰਬਲ ਪੂਸਿਆਂ ਦੇ ਨਾਵਾਂ ਦੇ ਉੱਤੇ ਪਾਕ ਤੇ ਲੁੱਟਾਈ ਕਰ ਸਰਕਾਰ ਵੋਟਾਂ ਦੇ ਰੂਪ ਚ ਅਖਲੀਆ ਨਾਮ ਚੇਂਜ ਕਰਦੀ ਰਹਿੰਦੀ ਹੈ ਜੀ ਸਿੱਧਾ ਲਾਉਂਦੀ ਹਾਂ ਜੀ ਮੇਰਾ ਨਾਮ ਸਰਜੀਤ ਸਿੰਘ ਭਾਲਾ ਸਾ ਆਪਣਾ ਜਿਲਟਾ ਮੈਂਬਰ ਪੰਜਾਬ ਚਾਤ ਜੌਨ ਚਾਰਜ ਸਾਰੇ ਸਾਥੀਆਂ ਨੂੰ ਜੈ ਭੀਮ ਜੈ ਭਾਰਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਏਡੀ ਮਨਰੇਗਾ ਸਕੀਮ ਦਾ ਨਾਮ ਨਹੀਂ ਮੇਰਾ ਬਦਲਿਆ ਇਦੇ ਵਿੱਚ ਇਹਨਾਂ ਨੇ ਕਿਹਾ ਵੀ 40% ਸਰਕਾਰ ਦੋਗੇ 60% ਸੈਂਟਰ ਦੋਗੇ ਸਾਡੀ ਜਿਹੜੀ ਆਮ ਪਾਰਟੀ ਦੀ ਸਰਕਾਰ ਆ ਇਹਨੇ 40% ਕਿੱਥੋਂ ਦੇਣਾ ਇਹਦੇ ਪਹਿਲਾਂ ਹੀ ਕਰਜ਼ੇ ਚੁੱਕਣ ਲਈ ਆ ਇਹਨਾਂ ਨੇ ਇਹਨਾਂ ਵੀ ਤਾਂ ਪੰਜਾਬ ਦਾ ਤਬਾਹ ਕਰਤਾ ਆ ਇਹਨਾਂ ਕਰਜ਼ੇ ਦੇ ਸਹਨੇ ਲੈ ਆਂਦਾ ਇਹਨੂੰ ਇਹਦੇ 40% ਦੇਣਾ ਨਹੀਂ ਉਹਨਾਂ 60% ਇਹਨਾਂ ਕੋਲ ਲੈਣਾ ਨਹੀਂ ਇਸ ਕਰਕੇ ਮਜ਼ਦੂਰਾਂ ਨੂੰ ਬਹੁਤ ਵੱਡੀ ਮਾਰ ਵੱਜਣੀ ਆ ਜਿਹੜੀ ਆ ਗੱਲ ਨਾ ਬਦਲਣੀ ਨਹੀਂ ਦੀਗੀ ਨਾ ਬਦਲ ਦਾ ਉਪਰਾਲੇ ਜਿਹੜਾ ਦੇ ਵਿੱਚ ਇਹਦਾ ਪ੍ਰਸ਼ਨ ਕੀਤਾ ਇਹਦਾ ਵੀ ਅੱਗੇ 100% ਸੈਂਟਰ ਦਿੰਦਾ ਸੀ ਉਹ 40% ਜਿਹੜੇ ਆ ਉਹ ਸਟੇਟਾਂ ਦੇਣਗੀਆਂ ਤੇ ਸਾਡੀ ਸਟੇਟ ਦਾ ਸਰਕਾਰ ਅਕਸਰ ਹੀ ਕਹਿੰਦੀ ਸੈਕਟਰ ਕੋਲ ਅੱਡੇ ਅੱਗੇ ਪੈਸੇ ਪਏ ਨੇ ਉਹ ਨਹੀਂ ਦੇ ਰਹੀ ਤੇ ਇਹ ਇਹਦੇ ਪੈਸੇ ਕਿੱਥੋਂ ਦੇਣੇ ਨੇ ਇਹ ਗੱਲ ਠੀਕ ਹੈ ਇਹਨਾਂ ਦੀ ਵੀ ਉਹ ਇਹ ਪੈਸੇ ਜਿਹੜੇ ਇਹਨਾਂ ਦੇ ਹਿੱਸੇ ਦੇ ਪਾਉਣ ਕਹਿੰਦੇ ਲੈਣਗੇ ਇਹਦਾ ਦੇਣਾ ਕਿੱਥੋਂ ਆ ਇਹਨਾਂ ਨੇ ਪੰਜਾਬ ਖਾ ਰਿਆ ਦਿੱਲੀ ਵਾਲਿਆਂ ਦੇ ਜਿਹੜਾ ਮੰਗ ਪੱਤਰ ਜੀ ਪੂਰੇ ਮਰ ਸਰ ਦੇ ਤੱਕਿਆ ਵਕ ਵਕ ਇਹ ਸਾਰੇ ਪੂਰੇ ਦੇਸ਼ ਹਾਂਜੀ